ਪਹੁੰਚ ਗਏ ਨੇ। ਸਾਰੀ ਸੰਗਤ ਦਾ ਧੰਨਵਾਦ ਹੈ। ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ।
ਜਦੋਂ ਸਰਕਾਰਾਂ ਵੀ ਫੇਲ ਸਨ, ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਫਲਸਫਾ ਹੈ, ਵੰਡ ਛਕੋ, ਕੁੱਲ ਆਲਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੇ ਲੰਗਰ ਲਾਏ ਹੋਏ ਸਨ। ਇਹ ਵੰਡ ਛਕਣ ਦਾ ਸਿਧਾਂਤ ਹੈ। ਫੇਰ ਸੰਸਾਰ ਦੇ ਵਿੱਚ ਇੱਕ ਨਿਰਮਲ ਪੰਥ, ਸਿੱਖ ਪੰਥ ਦੀ ਆਰੰਭਤਾ ਕੀਤੀ। ਇਹ ਗੁਰੂ ਨਾਨਕ ਪਾਤਸ਼ਾਹ ਦੇ ਹੀ ਹਿੱਸੇ ਆਇਆ। ਇੱਕ ਵਕਤ ਉਹ ਵੀ ਸੀ, ਮੱਧ ਭਾਰਤ ਦੇ ਸਦਾ ਕਾਇਮ ਰਹਿਣ ਵਾਲੀ ਹਸਤੀ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ।
ਭਾਈ ਸਾਹਿਬ ਆਕਾਸ਼ਦੀਪ ਸਿੰਘ ਜੀ, ਭਾਈ ਬਾਜ ਸਿੰਘ ਜੀ, ਉਹ ਵੀ ਅੱਗੇ ਆਉਣ, ਸਿਰੋਪਾਉ ਦੀ ਬਖਸ਼ਿਸ਼ ਕਰਨਗੇ ਸਿੰਘ ਸਾਹਿਬ ਨੂੰ। ਭਾਈ ਸਾਹਿਬ ਆਕਾਸ਼ਦੀਪ ਸਿੰਘ ਜੀ, ਭਾਈ ਬਾਜ ਸਿੰਘ ਜੀ, ਉਹ ਵੀ ਅੱਗੇ ਆਉਣ, ਸਿਰੋਪਾਉ ਦੀ ਬਖਸ਼ਿਸ਼ ਕਰਨਗੇ ਸਿੰਘ ਸਾਹਿਬ ਨੂੰ।
ਇੱਕ ਮਿੰਟ ਜੀ, ਇੱਕ ਮਿੰਟ, ਖੜ੍ਹ ਜਾਓ, ਖੜ੍ਹ ਜਾਓ ਪਹਿਲਾਂ ਹਾਲੀ। ਠੀਕ ਹੈ ਜੀ, ਠੀਕ ਹੈ ਜੀ, ਆ ਜਾਓ, ਆ ਜਾਓ।
ਭਾਈ ਜਸਪਾਲ ਸਿੰਘ ਜੀ।
ਜੀ।
ਬੋਲੇ ਸੋ
ਇੱਥੋਂ ਪਿੱਛੇ ਨੂੰ।
ਸੰਸਾਰ ਦੇ ਵਿੱਚ ਰਹਿਣ ਵਾਲੇ ਹਰ ਸਿੱਖ ਦਾ ਇਹ ਫਰਜ਼ ਆ ਕਿ ਉਹ ਗੁਰੂ ਨਾਨਕ ਪਾਤਸ਼ਾਹ ਤੇ 10ਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਜਿਹੜਾ ਸੰਦੇਸ਼ ਆ, ਜਿਹੜੀਆਂ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਵਾ, ਉਹਨਾਂ ਸਿੱਖਿਆਵਾਂ ਨੂੰ ਹਰ ਇਨਸਾਨ ਤੱਕ ਪਹੁੰਚਾਵੇ। ਤੋ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਅੱਜ ਅਸੀਂ ਇਸ ਧਰਤੀ ਦੇ ਉੱਤੇ ਪਹੁੰਚੇ ਹਾਂ ਕਿ ਮੈਂ ਪੰਜਾਬ ਦੇ ਵਿੱਚ ਵਿਚਰ ਕੇ ਇੱਕ ਗੱਲ ਨੂੰ ਮਹਿਸੂਸ ਕਰ ਰਿਹਾ, ਸਾਰੇ ਜਾਣੇ ਹੀ ਗੁਰੂ ਨਾਲ ਜੁੜਨਾ ਚਾਹੁੰਦੇ ਆ। ਸਾਰਾ ਪੰਜਾਬ ਹੀ, ਕਿਉਂਕਿ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਮ ਤੇ ਆ। ਕੋਈ ਕਿਸੇ ਵੀ ਭਾਈਚਾਰੇ ਦਾ ਬੰਦਾ ਮੈਂ ਦੇਖ ਰਿਹਾ ਪੰਜਾਬ 'ਚ, ਹਰੇਕ ਦੇ ਅੰਦਰ ਗੁਰਬਾਣੀ ਪ੍ਰਤੀ ਪ੍ਰੇਮ ਆ। ਉਹ ਪ੍ਰੇਮ ਹੋਰ ਜ਼ਿਆਦਾ ਵਧੇ, ਬਾਣੀ ਦੇ ਪਹਿਰੇ ਹੋਰ ਜ਼ਿਆਦਾ ਵਧਣ, ਇਸ ਕਰਕੇ ਅਸੀਂ ਹਰ ਸਿੱਖ ਤੱਕ, ਸੰਗਤ ਤੱਕ ਜਿਹੜੀ ਉਹ ਪਹੁੰਚ ਕਰ ਰਹੇ ਹਾਂ ਔਰ ਉਸੇ ਤਹਿਤ ਹੀ ਅੱਜ ਆਪਾਂ ਇੱਥੇ ਬਰਨਾਲੇ ਦੀ ਧਰਤੀ ਤੇ ਆਏ। ਸਾਨੂੰ ਤੇ ਸਾਡੇ ਗੁਰੂ ਨੇ ਆਖਿਆ ਸੀ ਭਈ ਝੂਠਾ ਮੱਧ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ, ਵੀ ਨਸ਼ਾ ਕਰਨਾ ਹੀ ਕੋਈ ਨਹੀਂ, ਨਸ਼ਾ ਬਾਣੀ ਦਾ ਰੱਖਣਾ ਵਾ, ਨਾਮ ਦਾ ਰੱਖਣਾ ਵਾ ਜਾਂ ਸਰੀਰ ਕਰਕੇ ਪ੍ਰਸ਼ਾਦੇ ਦਾ ਰੱਖਣਾ। ਪਰ ਮੈਂ ਇਹ ਸਮਝਦਾ ਵਾਂ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਨਸ਼ੇ ਆ, ਇਹ ਕੱਲੇ ਪੰਜਾਬ ਲਈ ਨਹੀਂ, ਇਹ ਸਾਰਿਆਂ ਲਈ ਇੱਕ ਵੱਡੀ ਆਫਤ ਆ ਔਰ ਵੱਡੀ ਮੁਸ਼ਕਲ ਆ। ਮੈਂ ਹੁਣ ਜਦੋਂ ਪਿੰਡਾਂ 'ਚ ਜਾ ਰਿਹਾ ਤੇ ਕਈ ਮਾਈਆਂ ਮੇਰੇ ਕੋਲ ਆਉਂਦੀਆਂ, ਨਾਲੇ ਤੇ ਉਹ ਕਹਿ ਦਿੰਦੀਆਂ ਕਿ ਪੁੱਤ, ਸਾਡੀ ਉਮਰ ਵੀ ਤੈਨੂੰ ਲੱਗ ਜੇ, ਪਰ ਨਾਲ ਹੀ ਉਹ ਕਹਿ ਦਿੰਦੀਆਂ, ਕਈ ਮਾਈਆਂ ਕਹਿੰਦੀਆਂ ਵੀ ਮੇਰਾ ਪੁੱਤ ਨਸ਼ਾ ਕਰਦਾ, ਕੋਈ ਸੈਂਟਰ 'ਚ ਹੀ ਭੇਜ ਦਿਓ, ਕੋਈ ਸੈਂਟਰ ਹੈਗਾ। ਇਹ ਅੱਜ ਸਾਡੀ ਤਰਾਸਦੀ ਆ। ਇਹ ਧਰਮ ਤੋਂ ਵੀ ਉੱਪਰ ਉੱਠ ਕੇ ਮੈਂ ਇਹ ਮਹਿਸੂਸ ਕਰਦਾ ਵੀ ਇਹ ਸਾਰਿਆਂ ਦੀ ਸਾਂਝੀ ਸਮੱਸਿਆ ਵਾ ਤੇ ਸਾਰੇ ਸਮਾਜ ਨੂੰ ਇਹਦੇ ਤੇ ਸੋਚਣਾ ਚਾਹੀਦਾ। ਪਿੰਡ ਪਿੰਡ ਭਾਵੇਂ ਪਹਿਰੇ ਲਾਉਣੇ ਪੈਣ, ਜਿਵੇਂ ਕਿਵੇਂ ਮਰਜ਼ੀ ਆ, ਨਸ਼ੇ ਨੂੰ ਰੋਕਿਆ ਜਾਣਾ ਚਾਹੀਦਾ, ਕਿਉਂਕਿ ਨਸ਼ੇ ਦਾ ਦਰਿਆ ਜਿਹੜਾ ਵਾ, ਇਹਦੇ 'ਚ ਸਾਡੀਆਂ ਬਹੁਤ ਕੀਮਤੀ ਜਵਾਨੀਆਂ ਤੇ ਜਾਨਾਂ ਜਿਹੜੀਆਂ ਉਹ ਰੁੜ੍ਹ ਰਹੀਆਂ। ਬਾਣੀ ਦੇ ਲੜ ਲੱਗ ਕੇ ਹੀ ਆਪਾਂ ਨਸ਼ਿਆਂ ਤੋਂ ਬਚ ਸਕਦੇ ਹਾਂ। ਵੱਧ ਤੋਂ ਵੱਧ ਗੁਰਦੁਆਰਿਆਂ 'ਚ ਜਾਂ ਧਾਰਮਿਕ ਸਥਾਨਾਂ 'ਚ ਉਪਰਾਲੇ ਹੋਣ ਤੇ ਨੌਜਵਾਨਾਂ ਨੂੰ ਧਰਮ ਨਾਲ ਜੋੜਿਆ ਜਾਵੇ। ਸਾਡੇ ਲਈ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾ ਲਏ। ਅਸੀਂ ਆਪਣੀ ਕੁੱਲ ਰੱਖਣ ਲਈ ਧਰਮ ਛੱਡ ਦਈਏ, ਚੰਗੀ ਗੱਲ ਨਹੀਂ। ਇਸ ਕਰਕੇ ਜਿਹੜਾ ਤੇ ਗੁਰੂ ਨਾਲ ਜੁੜਿਆ, ਉਹ ਕਦੀ ਧਰਮ ਪਰਿਵਰਤਨ ਨਹੀਂ ਕਰਦਾ। ਹਾਂ, ਜਿਹੜੇ ਅਜੇ ਗੁਰੂ ਨਾਲ ਨਹੀਂ ਜੁੜ ਸਕੇ, ਉਹ ਇਸ ਪਾਸੇ ਚਲੇ ਜਾਂਦੇ ਆ। ਪਰ ਮੈਂ ਇਹ ਮਹਿਸੂਸ ਕਰਦਾ ਕਿ ਜਦੋਂ ਖੁੱਲ੍ਹਾ ਪਹਿਰਾ ਬਾਣੀ ਦਾ ਹੋਊਗਾ, ਘਰ ਘਰ 'ਚ ਆਪਾਂ ਵਿਚਰਾਂਗੇ, ਸੰਗਤ ਨੂੰ ਸੱਚੇ ਪਾਤਸ਼ਾਹ ਦੇ ਉਪਦੇਸ਼ਾਂ ਨਾਲ ਜੋੜਾਂਗੇ, ਤੇ ਇਹ ਕੋਈ ਵੱਡੀ ਸਮੱਸਿਆ ਨਹੀਂ ਆ। ਆਪਾਂ ਹਰ ਸਮੱਸਿਆ ਦਾ ਹੱਲ ਸੱਚੇ ਪਾਤਸ਼ਾਹ ਦੀ ਬਾਣੀ ਦੇ ਅਨੁਸਾਰ ਕਰ ਸਕਦੇ ਹਾਂ ਤੇ ਕੋਈ ਵੱਡੀ ਗੱਲ ਨਹੀਂ। ਜੋ ਵੀ ਉਹਨਾਂ ਨੇ ਕਿਹਾ ਵੀ ਵਿਧੀ ਵਿਧਾਨ ਕੋਈ ਬਣਨਾ ਚਾਹੀਦਾ, ਤਾਂ ਸੋਚ ਸਮਝ ਕੇ ਕੋਈ ਫੈਸਲਾ ਲਿਆ ਹੋਊਗਾ। ਬਾਕੀ ਮੈਂ ਇਹ ਕਹਿਣਾ ਵਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਿਹੜੀ ਆ, ਉਹ ਹਮੇਸ਼ਾ ਲਈ ਬਰਕਰਾਰ ਰਹਿਣੀ ਚਾਹੀਦੀ, ਉਹ ਹੈ ਵੀ ਆ। ਹਾਂ, ਸਾਨੂੰ ਸਿੱਖਾਂ ਨੂੰ ਆਪਣੀ ਜ਼ਿੰਦਗੀ ਦੇ ਸਾਰੇ ਜਿਹੜੇ ਕਾਰਜ ਆ, ਉਹ ਗੁਰਬਾਣੀ ਆਸ਼ੇ ਦੇ ਮੁਤਾਬਕ ਕਰਨੇ ਚਾਹੀਦੇ, ਸਿਧਾਂਤਾਂ ਦੇ ਮੁਤਾਬਕ ਕਰਨੇ ਚਾਹੀਦੇ ਆ। ਸਿੱਖ ਜਿਹੜਾ ਵਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ ਧਾਰਨੀ। ਸਿੱਖਾਂ ਦਾ ਸਿਧਾਂਤ ਮਾਨਵਵਾਦੀ ਸਿਧਾਂਤ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਮੈਂ ਤਾਂ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਆਪਾਂ ਆਪਣੇ ਮਾੜੇ ਮੋਟ ਮਨ ਮੁਟਾਵ ਛੱਡ ਕੇ, ਮਤਭੇਦ ਛੱਡ ਕੇ, ਪੰਥ ਦੇ ਵੱਡੇ ਹਿੱਤਾਂ ਲਈ, ਪੰਜਾਬ ਦੇ ਵੱਡੇ ਹਿੱਤਾਂ ਲਈ ਇਕੱਠੇ ਹੋਈਏ, ਤਗੜੇ ਹੋਈਏ। ਜੇ ਆਪਾਂ ਤਗੜੇ ਹੋ ਗਏ ਤੇ ਸਾਡੇ ਸਾਹਮਣੇ ਤੇ ਕੋਈ ਅੜ ਹੀ ਨਹੀਂ ਸਕਦਾ ਹੈਗਾ। ਹਾਂ, ਅੱਜ ਲੋੜ ਬਹੁਤ ਆ, ਜਿਹੜਾ ਸਮਾਂ ਵਾ ਇਹਦੇ ਵਿੱਚ ਲੋੜ ਬਹੁਤ ਆ। ਇਕੱਠੇ ਆਪਾਂ, ਮੈਂ ਫੇਰ ਉਹੀ ਗੱਲ ਦੁਹਰਾਉਣਾ ਵੀ ਤਾਂ ਹੀ ਹੋ ਸਕਦੇ ਆ ਜੇ ਸੱਚੇ ਪਾਤਸ਼ਾਹ ਦੇ ਝੰਡੇ ਦੀ ਸ਼ਰਨ ਵਿੱਚ ਆਵਾਂਗੇ, ਗੁਰੂ ਪਾਤਸ਼ਾਹ ਦੇ ਸਿਧਾਂਤਾਂ ਦੀ ਰੋਸ਼ਨੀ ਵਿੱਚ ਆਵਾਂਗੇ। ਸਾਰਿਆਂ ਦੇ ਲਈ ਪਹਿਲਾਂ ਜਿਹੜੇ ਸੰਗਤ ਦੇ ਹਿੱਤ ਆ, ਸੰਗਤ ਵਾ ਤੇ ਇਹ ਰਾਜਨੀਤਿਕ ਲੋਕ ਆ, ਜੇ ਉਹ ਨਹੀਂ ਤੇ ਇਹਨਾਂ ਦੀ ਵੀ ਕੋਈ ਹੋਂਦ ਨਹੀਂ ਆ। ਇਸ ਕਰਕੇ ਮੈਂ ਇਹ ਮਹਿਸੂਸ ਕਰਦਾ ਵੀ ਸਿੱਖ ਚਾਹੁੰਦੇ ਆ ਜਾਂ ਆਮ ਬੰਦਾ ਵੀ ਪੰਜਾਬ ਦੇ ਵਿੱਚ, ਇੱਕ ਹਿੰਦੂ ਵੀ ਜਾਂ ਇੱਕ ਮੁਸਲਮਾਨ ਵੀ ਇਹ ਚਾਹੁੰਦਾ ਵਾ ਭਈ ਇਹੋ ਜਿਹੇ ਸਮਾਜ ਦੀ ਸਿਰਜਣਾ, ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਗਾਮੀ ਕੋਈ ਨਾ ਹੋਵੇ, ਜਿੱਥੇ ਅਪਣੱਤ ਹੋਵੇ ਤੇ ਜਿੱਥੇ ਮੇਰ ਤੇਰ ਨਾ ਹੋਵੇ। ਸਾਰੇ ਲੋਕਾਂ ਨੂੰ ਗੁਰੂ ਦੀ ਸੋਚ ਦੇ ਧਾਰਨੀ ਬਣ ਕੇ ਇਦਾਂ ਦਾ ਏਜੰਡਾ ਅਪਣਾਉਣਾ ਚਾਹੀਦਾ।